ਮੀਆਂ ਮੀਰ ਬਲਾਕ, ਮਹਾਰਾਜਾ ਰਣਜੀਤ ਸਿੰਘ ਬਲਾਕ ਜੀ। ਅੱਜ ਅਸੀਂ ਦਰਸ਼ਨ ਦਿਦਾਰੇ ਕਰਨ ਆਏ ਹਾਂ ਇੱਥੇ। ਸੋ ਆਪ ਸਾਰੀ ਸੰਗਤ ਨੂੰ ਵੀ ਇਹਦੇ ਦਰਸ਼ਨ ਦਿਦਾਰੇ ਕਰਨਗੇ ਜੀ। ਸ਼ਾਹੀ ਕਿਲ੍ਹਾ ਹੈ ਨਾਲ ਪਿਛਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ, ਤੇ ਇਹਦਾ ਇਤਿਹਾਸ ਥੋੜਾ ਸੀ ਕੋਈ ਗੁਰੂ ਘਰ ਦਾ ਵਜ਼ੀਰ ਸੇਵਾਦਾਰ ਹੋਵੇਗਾ ਤੇ ਉਹਨਾਂ ਤੋਂ ਜਾਣਕਾਰੀ ਲਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਬਾਬਾ ਜੀ, ਠੀਕ ਹੋ?
ਹਾਂ, ਉਹ ਮੈਂ ਕਰਾ ਦੇਣਾ ਤੁਹਾਨੂੰ ਸਾਰੀ ਗੁਰੂ ਮਹਾਰਾਜ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂ, ਆਜੋ, ਦੱਸ ਦਿੰਦੇ ਜੋੜੇ ਲਾ ਕੇ ਆਜੋ।
ਠੀਕ ਹੈ ਜੀ। ਇਹ ਬਾਬਾ ਜੀ ਸਾਨੂੰ ਇੱਥੋਂ ਦਾ ਜੋ ਇਤਿਹਾਸ ਹੈ ਉਹਦੇ ਬਾਰੇ ਜਾਣਕਾਰੀ ਕਹਿੰਦੇ ਅਸੀਂ ਤੁਹਾਨੂੰ ਦੇ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਇਸ ਗੁਰਦੁਆਰੇ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਆ। ਇੱਕ ਸ਼ਹੀਦੀ ਸਥਾਨ ਆ ਸਾਡੇ ਪੰਜਵੇਂ ਪਾਤਸ਼ਾਹ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦਾ, ਦੂਜਾ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਆ।
ਜੀ।
ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਉੱਤੇ ਪ੍ਰਕਾਸ਼ ਹੋ ਰਿਹਾ। ਜਸਟ because ਤੁਸੀਂ ਥੱਲੇ ਦੇਖਿਆ ਕੰਸਟਰਕਸ਼ਨ ਦਾ ਕੰਮ ਹੋ ਰਿਹਾ, ਗੁਰੂ ਗ੍ਰੰਥ ਸਾਹਿਬ ਨੂੰ ਉੱਚੇ ਸਥਾਨ ਤੇ ਰੱਖਣਾ ਸੀ। ਫॉर ਟਾਈਮ ਬੀਇੰਗ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਨੇ ਮਹਾਰਾਜਾ ਰਣਜੀਤ ਸਿੰਘ ਦੀ ਅਹ, ਸਮਾਧੀ ਦੇ ਉੱਤੇ ਵਿਰਾਜਮਾਨ ਆ। ਠੀਕ ਆ। ਆਪਾਂ ਜਿਹੜਾ ਇਸ ਸਮੇਂ ਜਿੱਥੇ ਖਲੋਤੇ ਹੋਏ ਆ, ਸ਼ਹੀਦੀ ਸਥਾਨ ਆ ਸਾਡੇ ਪੰਜਵੇਂ ਪਾਤਸ਼ਾਹ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦਾ। ਸੋਲਾਂ ਸੌ ਛੇ ਜਦੋਂ ਜੰਗੀ ਦੌਰ ਚੱਲ ਰਿਹਾ ਸੀ, ਉਸ ਸਮੇਂ ਦੀ ਗੱਲ ਆ। ਗੁਰੂ ਅਰਜਨ ਦੇਵ ਜੀ ਦੇ ਪੁੱਤਰ ਦਾ ਰਿਸ਼ਤਾ ਚੰਦੂਮਲ ਦੀ ਧੀ ਨਾਲ ਤੈਅ ਹੋਇਆ। ਚੰਦੂਮਲ ਕਰੋਧੀ ਸੀ, ਪਾਪੀ ਸੀ, ਹੰਕਾਰੇ ਹੋਇਆ ਸੀ, ਆਪਣੇ ਆਪ ਨੂੰ ਉੱਚਾ, ਗੁਰੂ ਘਰ ਨੂੰ ਨੀਵਾਂ ਜਾਣਦਾ ਸੀ। ਜਦੋਂ ਰਿਸ਼ਤਾ ਤੈਅ ਹੋਇਆ, ਉਹਨੇ ਆਪਣੀ ਰਾਇਆ ਆਪਣੇ ਲੋਕਾਂ ਨੂੰ ਕਹਿਣਾ ਸ਼ੁਰੂ ਕਰਤਾ, ਮੈਂ ਚੁਬਾਰੇ ਦੀ ਇੱਟ ਮੂਹਰੇ ਲਾ ਦਿੱਤੀ। The brick of the hut is given to the wall. ਮੇਰੀ ਧੀ ਸ਼ਹਿਜ਼ਾਦੀ ਆ, ਮਾੜੇ ਜਿਹੇ ਗਰੀਬ ਨਾਲ ਮੈਂ ਉਹਦਾ ਰਿਸ਼ਤਾ ਤੈਅ ਕਰਤਾ। ਜਦੋਂ ਸੰਗਤਾਂ ਨੇ ਗੱਲਾਂ ਸੁਣੀਆਂ, ਉਹਨਾਂ ਨੂੰ ਬਹੁਤ ਮਾੜੀਆਂ ਲੱਗੀਆਂ। ਏਡੇ ਮਾੜੇ ਸ਼ਬਦ ਉਹ ਸਾਡੇ ਗੁਰੂ ਜੀ ਦੇ ਬਾਰੇ ਕਿਵੇਂ ਕਹਿ ਸਕਦਾ ਹੈ? ਗੱਲ ਗੱਲ ਤੇ ਸਾਡੇ ਗੁਰੂ ਜੀ ਦੀ ਬੇਇੱਜ਼ਤੀ ਕਰ ਰਿਹਾ, ਆਪਣੇ ਆਪ ਨੂੰ ਉੱਚਾ, ਗੁਰੂ ਘਰ ਨੂੰ ਨੀਵਾਂ ਜਾਣ ਰਿਹਾ। ਸੰਗਤਾਂ ਇਕੱਠੀਆਂ ਹੋਈਆਂ, ਗੁਰੂ ਜੀ ਅੱਗੇ ਬੇਨਤੀ ਕੀਤੀ, ਤੁਸੀਂ ਇਸ ਰਿਸ਼ਤੇ ਤੋਂ ਇਨਕਾਰ ਕਰ ਦਿਓ। ਚੰਦੂਮਲ ਕਰੋਧੀ ਹੈ, ਪਾਪੀ ਹੈ, ਹੰਕਾਰੇ ਹੋਇਆ, ਰਹਿੰਦੀ ਦੁਨੀਆ ਤੱਕ ਸਾਨੂੰ ਇਸ ਗੱਲ ਦੇ ਤਾਣੇ ਤੇ ਤੰਜ਼ ਲੱਭਦੇ ਰਹਿਣਗੇ। ਸੰਗਤਾਂ ਦੀਆਂ ਬੇਨਤੀਆਂ ਨੂੰ ਪ੍ਰਵਾਨ ਚੜਾਉਂਦਿਆਂ ਹੋਇਆਂ ਗੁਰੂ ਜੀ ਨੇ ਇਸ ਰਿਸ਼ਤੇ ਤੋਂ ਇਨਕਾਰ ਕੀਤਾ। ਜਦੋਂ ਇਨਕਾਰ ਕੀਤਾ, ਡਾਇਰੈਕਟ ਉਹਦੀ ਪਾਵਰ ਤੇ ਹਿੱਟ ਹੋਇਆ। ਸਮੇਂ ਦਾ ਬਾਦਸ਼ਾਹ ਜਹਾਂਗੀਰ ਜਿਹੜਾ ਸੀ, ਚੰਦੂਮਲ ਉਹਦਾ ਪੈਰੋਕਾਰ ਸੀ, ਉਹਦਾ ਮਿਨਿਸਟਰ ਸੀ। ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਜਹਾਂਗੀਰ ਦੇ ਕੰਨ ਭਰੇ, ਜਹਾਂਗੀਰ ਨੂੰ ਉਕਸਾਇਆ। ਫੈਸਲਾ ਇਹ ਹੋਇਆ ਕਿ ਗੁਰੂ ਜੀ ਨੂੰ ਕੈਦ ਕਰਕੇ ਉਹਨਾਂ ਨੂੰ ਤਸੀਹੇ ਦਿੱਤੇ ਜਾਣਗੇ। ਇੱਥੇ ਇੱਕ ਹਵੇਲੀ ਆ ਮੋਚੀ ਗੇਟ, ਜਿੱਥੇ ਗੁਰੂ ਜੀ ਨੂੰ ਕੈਦ ਕੀਤਾ ਗਿਆ। ਗੁਰੂ ਜੀ ਨੂੰ ਤਸੀਹੇ ਦੇਣੇ ਸ਼ੁਰੂ ਕੀਤੇ, ਅਨੇਕ ਤਸੀਹੇ ਦੇਣੇ ਸ਼ੁਰੂ ਕੀਤੇ। ਤੱਤੀ ਤਪਦੀ ਹੋਈ ਜਿਹੜੀ ਰੇਤ ਆ, ਪਹਿਲਾਂ ਗੁਰੂ ਜੀ ਦੇ ਸਿਰ ਤੇ ਸੁੱਟੀ, ਫਿਰ ਉਹਨਾਂ ਦੇ ਜਿਸਮ ਤੇ ਸੁੱਟੀ। ਬਹੱਤਰ ਘੰਟਿਆਂ ਵਾਸਤੇ ਗੁਰੂ ਜੀ ਨੂੰ ਤੱਤੀ ਤਪਦੀ ਹੋਈ ਤਵੀ ਦੇ ਉੱਤੇ ਬਿਠਾਈ ਰੱਖਿਆ। ਉਹਦਾ ਕ੍ਰੋਧ, ਉਹਦਾ ਹੰਕਾਰ ਇੱਥੇ ਖਤਮ ਨਹੀਂ ਹੋਇਆ। ਗੁਰੂ ਜੀ ਨੂੰ ਉਬਲਦੀਆਂ ਹੋਈਆਂ ਦੇਗਾਂ 'ਚ ਪਾਇਆ, ਗੁਰੂ ਜੀ ਦੇ ਉੱਤੇ ਉਬਲਦਾ ਹੋਇਆ ਪਾਣੀ ਰੋੜਿਆ। ਗੁਰੂ ਜੀ ਦਾ ਪੂਰਾ ਜਿਸਮ ਜਿਹੜਾ ਸੀ ਉਹ ਜਲ ਚੁੱਕਿਆ ਸੀ, ਪੂਰਾ ਜਿਸਮ ਛੰਨੀ ਛੰਨੀ ਹੋ ਗਿਆ ਸੀ, ਪੂਰੇ ਜਿਸਮ ਦੇ ਉੱਤੇ ਛਾਲੇ ਨਿਕਲ ਆਏ ਸਨ।
ਸਾਈਂ ਮੀਆਂ ਮੀਰ, ਜਿਨ੍ਹਾਂ ਕੋਲ ਹਰਮਿੰਦਰ ਸਾਹਿਬ ਦੀ ਨੀਂਹ ਰਖਵਾਈ ਸੀ, ਉਹਨਾਂ ਕੋਲ ਵੇਖਿਆ ਨਾ ਗਿਆ। ਉਹਨਾਂ ਨੇ ਉੱਚੀ ਆਵਾਜ਼ ਲਾ ਕੇ ਪੁੱਛਿਆ, ਗੁਰੂ ਜੀ, ਮੈਨੂੰ ਹੁਕਮ ਦਿਓ, ਮੈਨੂੰ ਇਜਾਜ਼ਤ ਦਿਓ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ। ਬਟ ਗੁਰੂ ਜੀ ਸੈਡ, ਤੇਰਾ ਕੀਆ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਮੈਂ ਰੱਬ ਦੀ ਰਜ਼ਾ ਚ ਰਾਜ਼ੀ ਹਾਂ, ਮੈਂ ਇੱਥੇ ਕੋਈ ਕਰਾਮਾਤ, ਕੋਈ ਕਰਿਸ਼ਮਾਤ ਨਹੀਂ ਵਿਖਾਉਣਾ ਚਾਹੁੰਦਾ। ਗੁਰੂ ਜੀ ਨੇ ਸਾਈਂ ਮੀਆਂ ਮੀਰ ਨੂੰ ਆਵਾਜ਼ ਲਾ ਕੇ ਪੁੱਛਿਆ, ਸਾਈਂ ਮੀਆਂ ਮੀਰ, ਤੁਹਾਡੇ ਕੋਲ ਇੰਨੀਆਂ ਸ਼ਕਤੀਆਂ ਕਿੱਥੋਂ ਆਈਆਂ ਨੇ? ਸਾਈਂ ਮੀਆਂ ਮੀਰ ਨੇ ਕਿਹਾ, ਗੁਰੂ ਜੀ, ਇਹ ਤੁਹਾਡੀਆਂ ਹੀ ਦਿੱਤੀਆਂ ਹੋਈਆਂ ਨੇ। ਗੁਰੂ ਜੀ ਨੇ ਕਿਹਾ, ਅ, ਸਾਈਂ ਮੀਆਂ ਮੀਰ, ਤੁਹਾਨੂੰ ਕੀ ਲੱਗਦਾ ਹੈ, ਇਹ ਸ਼ਕਤੀਆਂ ਕਰਾਮਾਤ ਮੈਂ ਨਹੀਂ ਸਾਂ ਵਿਖਾ ਸਕਦਾ? ਸਾਰਾ ਕੁਝ ਕਰ ਸਕਦੇ ਸਨ, ਜਾਨੀ ਜਾਨ ਸਨ। ਸਾਨੂੰ ਸੰਗਤਾਂ ਨੂੰ ਸਿਖਾਉਣ ਵਾਸਤੇ, ਪਰਮਾਤਮਾ ਦਾ ਹੁਕਮ ਮੰਨਣ ਵਾਸਤੇ ਉਹਨਾਂ ਨੇ ਇੰਨੇ ਅਨੇਕ ਤਸੀਹੇ ਆਪਣੇ ਉੱਤੇ ਸਹਿਆ। ਸ਼ਹੀਦਾਂ ਦੇ ਸਰਤਾਜ ਸਾਡੇ ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਨੂੰ ਪੇਸ਼ਕਸ਼ ਹੋਈ ਕਿ ਤੁਹਾਨੂੰ ਇੱਕ ਗਾਂ ਦੀ ਖਲ, ਗਾਂ ਦੀ ਚਮੜੀ ਤੁਹਾਡੇ ਜਿਸਮ ਦੇ ਦੁਆਲੇ ਸੀ ਦਿੰਦੇ ਹਾਂ, ਜਿਹਦੇ ਕਰਕੇ ਤੁਹਾਡੇ ਜਿਸਮ ਦੇ ਜਿੰਨੇ ਛਾਲੇ ਨੇ ਉਹ ਹੀਲ ਹੋ ਜਾਣਗੇ। ਬਟ ਗੁਰੂ ਜੀ ਨੇ ਡਿਨਾਈ ਕਰਤਾ। ਉਹਨਾਂ ਨੇ ਕਿਹਾ, ਮੈਂ ਆਪਣੀ ਜਾਨ ਬਚਾਉਣ ਲਈ ਕਿਸੇ ਵੀ ਜਾਨਵਰ ਦੀ ਜਾਨ ਨਹੀਂ ਲੈਣਾ ਚਾਹੁੰਦਾ, ਇਹ ਬਹੁਤ ਵੱਡਾ ਪਾਪ ਆ। ਗੁਰੂ ਜੀ ਕੋਲ ਆਖਰੀ ਇੱਛਾ ਪੁੱਛੀ ਗਈ। ਗੁਰੂ ਜੀ ਨੇ ਕਿਹਾ, ਮੈਂ ਰਾਵੀ 'ਚ ਇਸ਼ਨਾਨ ਕਰਨਾ ਚਾਹੁੰਦਾ। ਰਾਵੀ ਪਹਿਲਾਂ ਇੱਥੋਂ ਹੀ ਵਗਦਾ ਸੀ, ਹੁਣ ਇੱਥੋਂ ਢਾਈ ਕਿਲੋਮੀਟਰ ਦੂਰ ਚਲਾ ਗਿਆ ਹੋਇਆ। ਸਮੇਂ ਅਨੁਸਾਰ ਜਿਹੜਾ ਦਰਿਆ ਹੁੰਦਾ, ਉਹ ਆਪਣੀ ਡਾਇਰੈਕਸ਼ਨ ਚੇਂਜ ਕਰ ਲੈਂਦਾ। ਗੁਰੂ ਜੀ ਨੇ ਪਹਿਲਾ ਡੋਬਾ ਲਾਇਆ, ਇਹ ਰਾਵੀ ਦਾ ਖੰਡਾ ਸੀ ਜਿੱਥੇ ਗੁਰੂ ਜੀ ਨੇ ਦੂਜਾ ਡੋਬਾ ਲਾਇਆ ਤੇ ਗੁਰੂ ਜੀ ਇੱਥੇ ਆਲੋਪ ਹੋ ਗਏ। ਸੋਲਾਂ ਸੌ ਉੱਨੀ ਦੇ ਵਿੱਚ ਸਾਡੇ ਛੇਵੇਂ ਪਾਤਸ਼ਾਹ, ਛੇਵੇਂ ਗੁਰੂ ਗੁਰੂ ਹਰਗੋਬਿੰਦ ਜੀ ਇੱਥੇ ਆਏ। ਉਹਨਾਂ ਨੇ ਕੱਚਾ ਥੜਾ ਬਣਾਇਆ, ਨਾਂ ਦਿੱਤਾ ਇਸ ਗੁਰਦੁਆਰੇ ਨੂੰ ਗੁਰਦੁਆਰਾ ਡੇਰਾ ਸਾਹਿਬ। ਗੁਰਦੁਆਰਾ ਡੇਰਾ ਸਾਹਿਬ ਦਾ ਮਤਲਬ ਆ ਗੁਰੂ ਦਾ ਕੈਂਪ ਆ। ਜਦੋਂ ਉਹਨਾਂ ਨੇ ਕੱਚਾ ਥੜਾ ਬਣਾਇਆ ਨ- ਤੇ ਉਹਨਾਂ ਨੇ ਇਹ ਸ਼ਬਦ ਆਖੇ, ਉਹਨਾਂ ਨੇ ਇਹ ਵਚਨ ਦਿੱਤੇ ਕਿ ਜਿਹੜਾ ਇੱਥੇ ਸੱਚੇ ਮਨ ਨਾਲ ਆਵੇਗਾ, ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਪਾਵੇਗਾ। ਉਹਨਾਂ ਤੋਂ ਬਾਅਦ ਅਠਾਰਾਂ ਸੌ ਉਨੱਤਰ to onward eighteen thirty-four, Maharaja Ranjit Singh's era, he worked on this Gurdwara. ਇਹ ਜਿੰਨਾ ਤੁਸੀਂ ਮਿਰਰ ਵਰਕ ਦੇਖ ਰਹੇ ਹੋ, ਇਹ ਉਸ ਸਮੇਂ ਦਾ ਹੋਇਆ ਪਿਆ। ਤੁਸੀਂ ਦੇਖੋਗੇ ਕੰਧਾਂ ਤੇ ਥਾਂ ਥਾਂ ਸੇਵਾ ਕਰਨ ਨਾਂ ਲਿਖੇ ਹੋਇਆ। ਉਸ ਸਮੇਂ ਦਾ ਰਿਵਾਜ ਸੀ, ਉਸ ਸਮੇਂ ਦਾ ਟ੍ਰੈਂਡ ਸੀ, ਜਿਹੜਾ ਸੇਵਾ ਕਰਦਾ ਸੀ, ਜਿਹੜਾ ਸੇਵਾ ਕਰਾਉਂਦਾ ਸੀ, ਉਹ ਆਪਣਾ ਨਾਂ ਨਾਲ ਮੈਂਸ਼ਨ ਕਰ ਦਿੰਦਾ ਸੀ। ਜਿੰਨੇ ਗੁਰਦੁਆਰੇ ਆ, ਸਭ ਤੋਂ ਛੋਟਾ ਗੁਰਦੁਆਰਾ ਗੁਰਦੁਆਰਾ ਡੇਰਾ ਸਾਹਿਬ ਆ। ਫਾਰ ਇਨਫੋਰਮੇਸ਼ਨ, ਸ਼ਹੀਦੀ ਸਥਾਨ ਦੇ ਹਮੇਸ਼ਾ ਸੋਲਾਂ ਦਰੇ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਇਹ ਜਾਣਕਾਰੀ ਦੇਣ ਦਾ ਜੀ, thank you. Maharaja Ranjit Singh ਦਾ ਜਿਹੜਾ ਹਵੇਲੀ ਹੈ ਪੂਰੀ, ਉਹ ਅ, ਘੁੰਮ ਸਕਦੇ ਹਾਂ ਅਸੀਂ ਜਾਂ ਕਿੱਦਾਂ?
ਜੀ।
ਸਾਰੀ ਤਾਂ ਨਹੀਂ ਘੁੰਮ ਹੋਣੀ ਹੈ ਨਾ, ਬਹੁਤ ਵੱਡੀ ਹੈ।
ਹਾਂਜੀ, ਨਹੀਂ, ਘੁੰਮ ਤਾਂ ਸਕਦੇ ਆ, ਦੋ ਤਿੰਨ ਘੰਟੇ ਲੱਗਣਗੇ।
ਓਕੇ ਜੀ। ਓਕੇ।
ਹਾਂਜੀ, ਘੁੰਮ ਸਕਦੇ ਆ। ਇਹ ਇੱਕ ਗੁਰਦੁਆਰਾ ਹੈ, ਠੀਕ ਹੈ, ਉੱਤੇ ਸਮਾਧ ਆ ਮਹਾਰਾਜਾ ਰਣਜੀਤ ਸਿੰਘ ਦੀ ਤੇ ਜਿਹੜਾ ਉਹਨਾਂ ਦਾ ਕਿਲ੍ਹਾ ਹੈ, ਠੀਕ ਹੈ, ਫੋਰਟ ਹੈ, ਬਿਲਕੁਲ ਇਹਦੀ ਆਪੋਜ਼ਿਟ ਸਾਈਡ ਤੇ, ਬੈਕ ਸਾਈਡ ਤੇ।
ਹਾਂਜੀ ਹਾਂਜੀ। ਓਕੇ, ਸੋ ਐਟਲੀਸਟ ਅਸੀਂ ਉਹ ਜਿਹੜੇ ਜਿੱਥੇ ਬਣੀ ਹੋਈ ਹੈ, ਮੜੀ ਬਣੀ ਹੋਈ ਹੈ, ਨੌ ਨੌ ਨਿਹਾਲ ਸਿੰਘ ਦਾ ਵੀ ਇੱਥੇ ਹੀ ਸੰਸਕਾਰ ਸੀ, ਮਹਾਰਾਜਾ ਰਣਜੀਤ ਸਿੰਘ।
ਹਾਂਜੀ ਜੀ, ਉੱਤੇ ਜਿੱਥੇ ਪ੍ਰਕਾਸ਼ ਹੋ ਰਿਹਾ ਨਾ ਜੀ, ਉਹਨਾਂ ਦੀ ਵੀ ਸਮਾਧ ਉੱਥੇ ਹੀ ਹੈ ਤੇ ਮਹਾਰਾਜਾ ਕ- ਖੜਕ ਸਿੰਘ ਦੀ ਵੀ ਸਮਾਧ ਇੱਥੇ ਹੀ ਆ। ਰੋਸ਼ਨਾਈ ਗੇਟ ਵੀ ਇੱਥੇ ਹੀ ਆ, ਜਿੱਥੇ ਸਾਡਾ ਇਤਿਹਾਸ ਖਤਮ ਹੋਇਆ ਸੀ, ਠੀਕ ਹੈ।
ਜੀ, ਜਿੱਥੇ
ਮੈਂ ਸਾਰਿਆਂ ਦੇ ਤੁਹਾਨੂੰ ਦਰਸ਼ਨ ਕਰਾ ਦੂੰਗੀ ਤੇ ਬਾਕੀ ਜਿਹੜਾ ਕਿਲ੍ਹਾ ਸੀ ਨਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਫੋਰਟ ਸੀ, ਉਹ ਬਿਲਕੁਲ ਬੈਕ ਸਾਈਡ ਤੇ ਆ, ਉਹ ਗੁਰਦੁਆਰੇ ਤੋਂ ਬਾਹਰ ਆ।
ਠੀਕ ਹੈ ਜੀ, ਜਿਹੜੀਆਂ ਅੰਦਰ ਸਾਨੂੰ ਜਿਹੜੀ ਧੰਨਵਾਦ ਬਹੁਤ ਬਹੁਤ ਤੁਹਾਡਾ, Thank you.
ਜੀ। ਜ਼ਿ- ਜੋ ਜੋ ਹੈ ਮੈਂ ਸਾਰਾ ਕੁਝ ਦਿਖਾਉਂਗੀ। ਹਾਂਜੀ, thank you.
ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ। ਧੰਨ ਧੰਨ ਸਤਿਗੁਰੂ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਲਹੋਰ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਮਹਾਨ ਪਵਿੱਤਰ ਹਜ਼ੂਰੀ ਵਿਖੇ ਆਪ ਜੀ ਦਾ ਓਟ ਆਸਰਾ ਲੈਂਦੇ ਹੋਏ ਬੇਅੰਤ ਸੰਗਤਾਂ ਦੇਸਾਂ ਪ੍ਰਦੇਸ਼ਾਂ ਤੋਂ, ਵਿਦੇਸ਼ ਤੋਂ ਆਪ ਦੇ ਪਵਿੱਤਰ ਦਰ ਦੀਆਂ ਹਾਜ਼ਰੀਆਂ ਭਰੀਆਂ। ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨੀ। ਸਮੂਹ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਣਾ, ਪਰਿਵਾਰਾਂ ਵਿੱਚ ਦੇਹ ਅਰੋਗਤਾ ਬਖਸ਼ਣੀ। ਬੇਅੰਤ ਸੰਗਤਾਂ ਵੱਲੋਂ ਬੇਅੰਤ ਪ੍ਰਕਾਰਾਂ ਦੀ ਅਰਦਾਸਾਂ ਹਨ, ਤਿਨਾਂ ਦੀ ਅਰਦਾਸਾਂ ਜੋਦੜੀਆਂ ਦਰ ਪ੍ਰਵਾਨ ਕਰਨਾ। ਦਰ ਤੇ ਅਜਾਇਬ ਸਿੰਘ ਜੀ ਗੁਰਚਾਤ ਪਰਿਵਾਰ ਨੂੰ ਅਰਦਾਸ ਬੇਨਤੀ, ਆਪ ਦਰ ਤੇ ਅਨੂਪਰ ਸਿੰਘ ਨੂੰ ਅਰਦਾਸ ਬੇਨਤੀ, ਪਰਿਵਾਰ ਵਿੱਚ ਚੜ੍ਹਦੀ ਕਲਾ ਬਖਸ਼ਣੀ, ਸੁਖ ਸ਼ਾਂਤੀ ਵਰਤਾਵਣੀ। ਆਪ ਦਰ ਤੇ ਪ੍ਰਭਜੋਤ ਸਿੰਘ ਵੱਲੋਂ ਅਰਦਾਸ ਬੇਨਤੀ ਹੈ।
ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਮਿਲ ਨਾਨਕ ਕੀ ਵਡਿਆਈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧਨ ਵਿਨਾਸ਼। ਕਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ, ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਬੰਦਨਾ ਹਰ ਬੰਦਨਾ, ਗੁਣ ਗਾਵੋ ਗੋਪਾਲ ਰਾਏ। ਰਹਾਉ। ਵਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਚਰਨ ਕਮਲ ਜਾ ਕਾ ਮਨ ਰਾਪੇ, ਸੋਗ ਅਗਨ ਤਿਸ ਜਨ ਵਿਆਪੇ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ। ਪਰਤਨ ਦੁਖ ਕਿਛ ਪਾਪ ਨ ਪੇੜੇ, ਜਮ ਜੰਦਾਰ ਨ ਆਵੇ ਨੇੜੇ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੈ ਪ੍ਰਭ ਸਰਣਾਈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ, ਨਾਨਕ ਉਦਰੈ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਵਿਖੇ ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣਦੇ ਗੁਰਮੁਖ ਜਨੋ, ਰਸਨਾ ਨੂੰ ਪਵਿੱਤਰ ਕਰੋ। ਇੱਕ ਵਾਰੀ ਫੇਰ ਗੁਰਦੇਵ ਦੀ ਫਤਿਹ ਦੀ ਪ੍ਰਵਾਨਗੀ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਹੀ ਧੰਨਵਾਦ ਹੈ ਸਮੁੱਚੀਆਂ ਸੰਗਤਾਂ ਦਾ। ਬੜੇ ਪ੍ਰੇਮ ਪ੍ਰੇਮ ਸ਼ਰਧਾ ਭਾਵਨਾ ਨਾਲ ਬੈਠ ਕਰਕੇ ਆਪ ਜੀ ਨੇ ਗੁਰੂ ਰਸ ਤੋਂ ਵੀ ਪ੍ਰਸੰਨ ਹੋਏ, ਗੁਰੂ ਵਿਚਾਰਾਂ ਤੋਂ ਵੀ ਪ੍ਰਸੰਨ ਹੋਏ। ਗੁਰਮੁਖ ਪਿਆਰਿਓ, ਇਹੀ ਜੀਵਨ ਹੈ। ਜਦੋਂ ਆਪਾਂ ਚਾਰ ਮਿੰਟ ਬੈਠ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ, ਅਤੇ ਇਹੀ ਸਫਲਾ ਬਣਦਾ ਹੈ ਸਾਡਾ, ਜੋ ਸਾਡੀ ਯਾਤਰਾ ਦਾ ਸਫਲ ਦਾ ਫਲ ਸਾਡਾ ਇਹੋ ਹੀ ਹੈ। ਗੁਰਮੁਖ ਪਿਆਰੇ, ਜਦੋਂ ਛੋਟੇ ਛੋਟੇ ਬੱਚੇ ਆਪਾਂ ਦੀਵਾਨੇ ਦੇਖਦੇ ਹਾਂ ਕਿ ਵਿਦੇਸ਼ ਤੋਂ ਆ ਕਰਕੇ ਇਸ ਉਮਰ ਵਿੱਚ ਉਹਨਾਂ ਨੂੰ ਪਾਕਿਸਤਾਨ ਦੀ ਧਰਤੀ ਤੇ ਇਤਿਹਾਸਕ ਗੁਰਦੁਆਰਿਆਂ ਦੇ ਇਹ ਦਰਸ਼ਨ ਕਰਨ ਦਾ ਇਹ ਸੁਭਾਗਾ ਸਮਾਂ ਇਹਨਾਂ ਨੂੰ ਪ੍ਰਾਪਤ ਹੋਇਆ ਹੁੰਦਾ ਹੈ। ਮਨ ਨੂੰ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਇਹ ਸਾਡੀ ਪਨੀਰੀ ਹੈ, ਇਹਨਾਂ ਨੇ ਅੱਗੇ ਵਧਣਾ ਹੈ ਤੇ ਸਿੱਖੀ ਦੀ ਸੰਭਾਲਤਾ ਜੋ ਹੈ ਨਾ, ਉਹ ਬਹੁਤ ਜ਼ਰੂਰੀ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਦਰਸਾ ਸਕੀਏ, ਗੁਰਧਾਮਾਂ 'ਚ ਇਸ ਤਰ੍ਹਾਂ ਲਿਜਾ ਕਰਕੇ ਆਪਾਂ ਦਰਸਾ ਸਕੀਏ। ਵੈਸੇ ਵੀ ਵਿਦੇਸ਼ੀ ਸਾਰੇ ਜਾਣਦੇ ਹਨ, ਵਿਦੇਸ਼ੀ ਸਿੰਘ ਸਾਰਿਆਂ ਨੂੰ ਪਤਾ ਹੈ ਕਿ ਪਾਕਿਸਤਾਨ ਦੀ ਧਰਤੀ ਤੇ ਜੋ ਗੁਰਸਿੱਖ ਪਰਿਵਾਰ ਵਸ ਰਹੇ ਹਨ, ਗੁਰੂ ਮਹਾਰਾਜ ਦੀ ਕਿਰਪਾ ਹੈ, ਬਹੁਤ ਬਖਸ਼ਿਸ਼ ਹੈ ਗੁਰੂ ਕਲਗੀਧਰ ਪਾਤਸ਼ਾਹ ਦੀ ਕਿ ਆਪ ਜੀਆਂ ਨੂੰ ਪੂਰੇ ਪਾਕਿਸਤਾਨ ਵਿੱਚ ਕੋਈ ਗੁਰਸਿੱਖ ਨਹੀਂ ਮਿਲੇਗਾ ਜਿਨ੍ਹਾਂ ਨੇ ਇੱਕ ਰੋਮ ਦੀ ਵੀ ਬੇਅਦਬੀ ਕੀਤੀ ਹੋਵੇ।
ਸਤਿ ਸ੍ਰੀ ਅਕਾਲ।
ਮੇਰੇ ਪਾਤਸ਼ਾਹ ਦੀ ਬੜੀ ਕਿਰਪਾ ਹੈ ਕਿ ਆਪਾਂ ਸਾਡੀ ਜੰਮਪਲ ਨਨਕਾਣਾ ਸਾਹਿਬ ਦੀ, ਅਸੀਂ ਨਨਕਾਣਾ ਸਾਹਿਬ ਵਾਸੀ ਹਾਂ, ਸ਼ੁਰੂ ਤੋਂ ਨਨਕਾਣਾ ਸਾਹਿਬ ਵਸ ਰਹੇ ਹਾਂ, ਪਰ ਗੁਰੂ ਮਹਾਰਾਜ ਦੀ ਇਤਨੀ ਕਿਰਪਾ ਹੈ, ਚੜ੍ਹਦੀ ਕਲਾ ਹੈ ਪਾਕਿਸਤਾਨ ਦੀ ਧਰਤੀ ਤੇ। ਮੈਂ ਬਾਰ-ਬਾਰ ਇਹ ਕਹਿੰਦਾ ਹਾਂ ਕਿ ਆਪ ਆਪ ਜੀ ਨੂੰ ਅਠਾਨਵੇਂ ਪਰਸੈਂਟ, ਅਠਾਨਵੇਂ ਪਰਸੈਂਟ ਸੰਗਤ ਅੰਮ੍ਰਿਤਧਾਰੀ ਮਿਲੇਗੀ ਤੇ ਕੋਈ ਇੱਕ ਪਰਸੈਂਟ ਤੁਹਾਨੂੰ ਕੋਈ ਐਸਾ ਗੁਰਸਿੱਖ ਨਹੀਂ ਮਿਲੇਗਾ ਜਿਨ੍ਹਾਂ ਨੇ ਇੱਕ ਰੋਮ ਦੀ ਵੀ ਬੇਅਦਬੀ ਕੀਤੀ ਹੋਵੇ। ਸਤਿਗੁਰ ਪਾਤਸ਼ਾਹ ਦੀ ਕਿਰਪਾ ਹੈ, ਜਦੋਂ ਸਾਡੇ ਕੋਲ ਇਹ ਬੱਚੇ, ਛੋਟੇ ਛੋਟੇ ਬੱਚੇ ਆਉਂਦੇ ਹਨ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਸਭ ਤੋਂ ਪਹਿਲੇ ਆਪਾਂ ਇਹਨਾਂ ਨੂੰ ਹੀ ਸਨਮਾਨਿਤ ਕਰਾਂਗੇ। ਗੁਰੂ ਘਰ ਵਿੱਚ ਇਹਨਾਂ ਦਾ ਹੱਕ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਸਾਡੇ ਪਨੀਰੀ ਹੈ। ਮੈਂ ਸਭ ਤੋਂ ਪਹਿਲੇ ਇਹਨਾਂ ਦੇ ਮਾਤਾ ਪਿਤਾ ਨੂੰ ਇਹ ਵਧਾਈ ਦਿੰਦਾ ਹਾਂ, ਉਹ ਵਧਾਈ ਦੇ ਪਾਤਰ ਹਨ ਵੀ ਇੰਨੀ ਉਮਰ 'ਚ ਬੱਚਿਆਂ ਨੂੰ ਪਾਕਿਸਤਾਨ ਦੇ ਧਰਤੀ ਤੇ ਲਿਆ ਕਰਕੇ ਦਰਸ਼ਨ ਕਰਵਾਏ ਹਨ। ਇਹਨਾਂ ਦੇ ਮਾਤਾ ਪਿਤਾ ਦੇ ਨਾਲ ਹੀ ਬੱਚਿਆਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਸਟੇਜ ਤੇ ਆਉਣ ਤੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ। ਸਨਮਾਨਿਤ ਪੂਰੀ ਸੰਗਤ ਨੂੰ ਕੀਤਾ ਜਾਵੇਗਾ, ਸਰੋਪੇ ਸਾਰਿਆਂ ਵਾਸਤੇ ਹਨ। ਪਹਿਲੇ ਸਨਮਾਨ ਅਸੀਂ ਬੱਚਿਆਂ ਨੂੰ ਕਰਾਂਗੇ। ਬੱਚਿਆਂ ਦੀ ਚੜ੍ਹਦੀ ਕਲਾ ਲਈ ਭਰਪੂਰ ਜੈਕਾਰਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਮੁੱਚੀ ਸੰਗਤ, ਸਾਰੀ ਸੰਗਤਾਂ ਨੂੰ ਬੇਨਤੀ ਹੈ ਆ ਕਰਕੇ ਗੁਰੂ ਘਰ ਦੇ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ। ਬੋਲੇ ਸੋ ਨਿਹਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਪ੍ਰਸ਼ਾਦ ਵੀ ਦੇਣਾ ਪ੍ਰਸ਼ਾਦੀ ਦੇ ਪ੍ਰਸ਼ਾਦ ਦੀ ਪੇਟਾ, ਸਰੋਪਾ ਪੇਟਾ ਆਪ ਜੀ ਸ਼ੀਸ਼ੇ ਵਾਲੇ ਗੋਲਕ 'ਚ ਪਾ ਸਕਦੇ ਹੋ ਆਪਣੀ ਭਾਵਨਾ ਨਾਲ। ਸਰੋਪਾ ਪੇਟਾ ਰਹਿਤ ਹੈ, ਕੋਈ ਆਪਣੀ ਭਾਵਨਾ ਸ਼ਰਧਾ ਨਾਲ ਕੋਈ ਪੇਟਾ ਕੜਾਹ ਪ੍ਰਸ਼ਾਦ ਵਾਸਤੇ ਸਰੋਪਿਆਂ ਦੀ ਪੇਟਾ ਪਾ ਸਕਦਾ ਹੈ, ਉਹ ਸ਼ੀਸ਼ੇ ਵਾਲੀ ਗੋਲਕ 'ਚ ਪਾ ਸਕਦੇ ਹਨ। ਉਹ ਤੋਂ ਹੀ ਸਾਰੇ ਸਰੋਪੇ ਤੇ ਪੀਨੀ ਪ੍ਰਸ਼ਾਦ ਬਣਦਾ ਹੈ।
ਧੁੱਪ ਲੈ ਲਈਏ।
ਹਾਂਜੀ, ਆਪ ਜੀ ਆਪ ਜੀ ਤਿੰਨਾਂ ਤਿੰਨਾਂ ਦਾ ਜਥਾ ਕਿਹੜਾ ਹੈ?
ਸਤਿ ਸ੍ਰੀ ਅਕਾਲ। ਆਪ ਜੀ ਆਪਣੀਆਂ ਅਰਦਾਸਾਂ ਲਿਖਾ ਲਓ। ਕੀ ਸ਼ੁਭ ਨਾਮ ਜੀ? ਹਰਚਰਨ। ਪਵਨਦੀਪ।
ਦੇ ਨਾਲ ਬਿਲਕੁਲ ਜਿਹੜੀ ਹੈ ਉਹ ਮਹਾਰਾਜਾ ਖੜਕ ਸਿੰਘ ਦੀ ਸਮਾਧ ਹੈ। ਕਿਉਂਕਿ ਉਹਦੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ, ਤਾਂ ਵਾਸਤੇ ਮੈਂ ਉਹਨਾਂ ਦਾ ਇਤਿਹਾਸ ਵੀ ਤੁਹਾਨੂੰ ਇੱਥੇ ਹੀ ਦੱਸ ਦਾਂਗੀ। ਸੇਮ ਸਮਾਧੀ ਆ, ਚਾਲੀ ਸਾਲ ਇਤਿਹਾਸ ਦੋ ਸਾਲਾਂ ਦੇ ਵਿੱਚ ਖਤਮ ਹੋਇਆ। ਮਹਾਰਾਜਾ ਰਣਜੀਤ ਸਿੰਘ ਦੀ ਵਸੀਅਤ ਦੇ ਮੁਤਾਬਕ ਉਹਨਾਂ ਦੇ ਜਿਹੜੇ ਵੱਡੇ ਪੁੱਤਰ ਸਨ, ਅਠਾਰਾਂ ਸੌ ਉਨਤਾਲੀ ਦੇ ਵਿੱਚ ਉਹ ਪ੍ਰਿੰਸ ਬਣੇ। ਉਹਨਾਂ ਦਾ ਰਾਜ ਦਾ ਸਮੇਂ ਜਿਹੜਾ ਸੀ ਉਹ ਬਹੁਤ ਜ਼ਿਆਦਾ ਛੋਟਾ ਸੀ। ਉਹਨਾਂ ਨੂੰ ਕਮਜ਼ੋਰ ਰਾਜਾ ਸਮਝਿਆ ਜਾਂਦਾ ਸੀ, ਜਿਹਦੇ ਕਰਕੇ ਦਰਬਾਰੀਆਂ ਦੇ ਵਿੱਚ ਦਿਨ ਬ ਦਿਨ ਬੇਚੈਨੀ ਵੱਧਦੀ ਗਈ। ਕੰਸਪੀਰੇਟਰਸ, ਅੰਗਰੇਜ਼ ਸਾਈਜ਼ ਪਾਵਰ, ਜਿਨ੍ਹਾਂ ਨੂੰ ਆਪਾਂ ਡੋਗਰਿਆਂ ਦੇ ਨਾਂ ਨਾਲ ਜਾਣਦੇ ਹਾਂ, ਉਹਨਾਂ ਨੇ ਗੱਦੀ ਹਾਸਲ ਕਰਨ ਵਾਸਤੇ ਸਾਜ਼ਿਸ਼ਾਂ ਸ਼ੁਰੂ ਕਰ ਦਿੱਤੀਆਂ। ਕਿਹਾ ਜਾਂਦਾ ਹੈ ਕਿ ਮਹਾਰਾਜਾ ਖੜਕ ਸਿੰਘ ਦੇ ਖਾਣੇ ਦੇ ਵਿੱਚ ਜ਼ਹਿਰ ਪਾ ਦਿੱਤਾ ਗਿਆ ਸੀ, ਜਿਹਦੇ ਕਰਕੇ ਉਹਨਾਂ ਦੀ ਤਬੀਅਤ ਦਿਨ ਬ ਦਿਨ ਖਰਾਬ ਹੁੰਦੀ ਗਈ। ਕੁਝ ਸਮੇਂ ਮੁਸ਼ਕਲਾਂ ਨਾਲ ਲੜਨ ਤੋਂ ਬਾਅਦ ਅਠਾਰਾਂ ਸੌ ਚਾਲੀ ਦੇ ਵਿੱਚ ਮਹਾਰਾਜਾ ਖੜਕ ਸਿੰਘ ਦੀ ਡੈਥ ਹੋ ਗਈ। ਮਹਾਰਾਜਾ ਖੜਕ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਜਿਹੜੇ ਵੱਡੇ ਪੁੱਤਰ ਸਨ, ਮਹਾਰਾਜਾ ਕੰਵਰ ਨੌਨਿਹਾਲ ਸਿੰਘ, ਇਹ ਨੈਕਸਟ ਪ੍ਰਿੰਸ ਚੁਣੇ ਗਏ। He was a brave and determined young man, but soon became a victim of the same power struggle. ਜੇ ਸਾਜ਼ਿਸ਼ ਦਾ ਸ਼ਿਕਾਰ ਇਹਨਾਂ ਦੇ ਪਿਤਾ ਜੀ ਹੋਏ ਸਨ, ਉਸੇ ਸਾਜ਼ਿਸ਼ ਦਾ ਸ਼ਿਕਾਰ ਮਹਾਰਾਜਾ ਕੰਵਰ ਨੌਨਿਹਾਲ ਸਿੰਘ ਹੋ ਗਏ। ਇਹ ਕਿਹਾ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਛਵੀ ਆ, ਉਹਨਾਂ ਦੇ ਤਿੰਨਾਂ ਪੁੱਤਰਾਂ 'ਚ ਨਹੀਂ, ਬਲਕਿ ਉਹਨਾਂ ਦੇ ਪੋਤਰੇ, ਉਹਨਾਂ ਦੇ ਗ੍ਰੈਂਡਸਨ ਕੰਵਰ ਨੌਨਿਹਾਲ ਸਿੰਘ ਦੇ ਵਿੱਚ ਦਿਸਦੀ ਸੀ। ਇਹ ਆਪਣੇ ਪਿਤਾ ਦਾ ਸੰਸਕਾਰ ਕਰਕੇ ਰੋਸ਼ਨਾਈ ਗੇਟ ਤੋਂ ਵਾਪਸ ਆ ਰਹੇ ਸੀ। ਉੱਥੇ ਇੱਕ ਛੱਜਾ ਇਹਨਾਂ ਦੇ ਗਿਰਾਇਆ ਗਿਆ, ਜਿਹਦੇ ਕਰਕੇ ਇਹ ਮਾੜੇ ਜਿਹੇ ਜ਼ਖਮੀ ਹੋ ਗਏ। ਉਸ ਛੱਜੇ ਥੱਲੇ ਆ ਕੇ ਡੋਗਰਿਆਂ ਦਾ ਆਪਣਾ ਮੁੰਡਾ ਮਰ ਗਿਆ ਸੀ, ਲੇਕਿਨ ਕੰਵਰ ਨੌਨਿਹਾਲ ਸਿੰਘ ਜ਼ਿੰਦਾ ਬਚ ਗਏ। ਛੇਤੀ ਦੇ ਨਾਲ ਪਾਲਕੀ ਤੇ ਪਾ ਕੇ ਉਹਨਾਂ ਨੂੰ ਸ਼ਾਹੀ ਕਿਲੇ ਲੈ ਜਾਇਆ ਗਿਆ, ਕਮਰਾ ਬੰਦ ਕੀਤਾ ਗਿਆ, ਪੱਥਰ ਮਾਰ ਮਾਰ ਕੇ ਕੰਵਰ ਨੌਨਿਹਾਲ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਬਾਹਰ ਬਾਹਰ ਖਲੋਤੀ ਜਿਹੜੀਆਂ ਸੰਗਤਾਂ ਸਨ, ਉਹਨਾਂ ਨੂੰ ਦੱਸਿਆ ਕਿ ਇਹਨਾਂ ਦੀ ਜਿਹੜੀ ਡੈਥ ਆ, ਉਹ ਛੱਜਾ ਗਿਰਨ ਦੇ ਕਾਰਨ ਹੋਈ ਆ। ਇਹ ਚਾਲੀ ਸਾਲਾ ਇਤਿਹਾਸ ਇਸ ਤਰ੍ਹਾਂ ਦੋ ਸਾਲਾਂ ਦੇ ਵਿੱਚ ਖਤਮ ਹੋ ਗਿਆ। ਹੁਣ ਆਪਾਂ ਇੱਥੋਂ ਸਿੱਧਾ ਰੋਸ਼ਨਾਈ ਗੇਟ ਦੇ ਕੋਲ ਜਾਵਾਂਗੇ, ਜਿੱਥੇ ਸਾਡਾ ਇਤਿਹਾਸ ਆ ਕੇ ਖਤਮ ਹੋਇਆ ਸੀ ਤੇ ਰੋਸ਼ਨਾਈ ਗੇਟ ਬੰਦ ਹੋ ਗਿਆ ਸੀ, ਜਿਹਨੂੰ ਬਾਅਦ ਚ ਖੂਨੀ ਗੇਟ ਕਿਹਾ ਜਾਣ ਲੱਗ ਪਿਆ। If you look closely, this calligraphy was made two hundred years ago. ਇਹ ਜਿਹੜੇ ਪਾਸੇ ਤੁਸੀਂ ਜਾਓਗੇ, ਇਹਦੀਆਂ ਅੱਖਾਂ ਉਸ ਪਾਸੇ ਫਿਰ ਜਾਣਗੀਆਂ। ਅਗਰ ਤੁਸੀਂ ਇਸ ਸਮਾਧੀ ਦੇ ਚਾਰੋਂ ਪਾਸੇ ਚੱਕਰ ਲਾਉਂਦੇ ਹੋ ਤੇ ਤੁਸੀਂ ਇਹਦੀਆਂ ਅੱਖਾਂ ਵੇਖੋਗੇ, ਤੁਹਾਡੇ ਨਾਲ ਨਾਲ ਰਾਉਂਡ ਹੁੰਦੀਆਂ ਜਾਣਗੀਆਂ। ਕਰਕੇ ਵੇਖਣਾ ਚਾਹੋ ਤੇ ਤੁਸੀਂ ਕਰ ਸਕਦੇ ਹੋ। ਕਿਉਂਕਿ ਸਮਾਧੀਆਂ ਜਿਹੜੀਆਂ ਨੇ ਸਾਡੇ ਸਿੱਖਾਂ ਦੇ ਵਿੱਚ ਮੰਨੀਆਂ ਨਹੀਂ ਜਾਂਦੀਆਂ, ਇਹ ਹਿੰਦੂ ਰਿਚੁਅਲ ਆ ਤੇ ਇਹ ਸੂਰਜ ਦੇਵਤਾ, ਇਹ ਵੀ ਸਾਡੇ ਅਹ, ਵਿੱਚ ਨਹੀਂ ਮੰਨਿਆ ਜਾਂਦਾ, ਠੀਕ ਹੈ ਨਾ? ਇਹ ਵੀ ਹਿੰਦੂ ਰਿਚੁਅਲ ਆ।
ਦੇਖੋ।
With the name of twelve ਦਰੀ, ਬਾਰਾਂ ਦਰੀ ਦੇ ਨਾਮ ਨਾਲ ਲਾਹੌਰ ਮਸ਼ਹੂਰ ਸੀ, ਠੀਕ ਆ। ਬਾਰਾਂ ਗੇਟ ਸੀ ਲਾਹੌਰ ਦੇ, ਬਾਰਾਂ ਗੇਟਾਂ ਦੇ ਵਿੱਚੋਂ ਗਿਆਰਾਂ ਗੇਟ ਟੋਟਲੀ ਚੇਂਜ ਹੋ ਗਿਆ। ਰੋਸ਼ਨਾਈ ਗੇਟ ਅੱਜ ਵੀ ਆਪਣੀ ਓਰੀਜਨਲ ਕੰਡੀਸ਼ਨ ਦੇ ਵਿੱਚ ਮੌਜੂਦ ਆ। ਇਹ ਆਲਮੋਸਟ ਇੱਕ ਹਜ਼ਾਰ ਸਾਲ ਪੁਰਾਣਾ ਗੇਟ ਆ। ਜਦੋਂ ਲਾਹੌਰ ਦੇ ਵਿੱਚ ਕਰਫਿਊ ਲੱਗਦਾ ਸੀ, ਸਮਾਰਟ ਲਾਕਡਾਊਨ ਲੱਗਦਾ ਸੀ, ਬਾਕੀ ਗਿਆਰਾਂ ਗੇਟ ਟੋਟਲੀ ਬੰਦ ਹੋ ਜਾਂਦੇ ਸਨ, ਬਟ ਰੋਸ਼ਨਾਈ ਗੇਟ ਹਮੇਸ਼ਾ ਖੁੱਲਾ ਰਹਿੰਦਾ ਸੀ। ਅੱਜ ਰੋਸ਼ਨਾਈ ਗੇਟ ਬੰਦ ਹੋ ਗਿਆ, ਬਾਕੀ ਗਿਆਰਾਂ ਗੇਟ ਜਿਹੜੇ ਆ ਉਹ ਖੁੱਲੇ ਹੋਏ ਆ। ਇਹ ਉਹੀ ਗੇਟ ਆ ਜਿੱਥੇ ਮੈਂ ਕਿਹਾ ਸਾਡਾ ਇਤਿਹਾਸ ਖਤਮ ਹੋ ਗਿਆ ਸੀ, ਜਦੋਂ ਛੱਜਾ ਗਿਰਾ ਕੇ ਕੰਵਲ ਨਿਹਾਲ ਸਿੰਘ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਗੇਟ ਨੂੰ ਉਸ ਤੋਂ ਬਾਅਦ ਖੋਲਿਆ ਨਹੀਂ ਗਿਆ।
ਉਹ ਜਿਹੜੀ ਜਿੱਥੋਂ ਲੈ ਕੇ ਗਏ ਸੀਗੇ, ਉਹ ਅ- ਅੰਦਰ ਲੈ ਕੇ ਗਏ ਸੀ ਕਿ ਉਹ ਜਗ੍ਹਾ ਹੈਗੀ ਆ ਜਿੱਦਾਂ ਗੇਟ ਛੱਜਾ ਡਿੱਗਿਆ ਸੀਗਾ?
ਕਿੱਥੇ? ਇਹ ਉਹੀ ਗੇਟ ਆ।
ਅੱਗੇ ਇੱਥੋਂ ਫਿਰ ਚੱਕ ਲਿਆ ਸੀਗਾ ਉਹਨਾਂ ਨੂੰ? ਚੱਕ ਕੇ ਫਿਰ ਕਿ- ਸ਼ਾਹੀ ਕਿਲ੍ਹਾ ਪਰਲੇ ਪਾਸੇ, ਉਧਰ ਬਾਹਰਲੇ ਪਾਸੇ।
ਜੀ, ਇੱਥੋਂ ਚੱਕ ਕੇ ਤੇ ਸ਼ਾਹੀ ਕਿਲੇ ਲੈ ਜਾਏ ਗਏ। ਜੀ ਹਾਂਜੀ, ਉਸ ਪਾਸੇ ਪਾਲਕੀ ਤੇ ਪਾ ਕੇ ਲੈ ਕੇ ਗਏ ਸਨ।
ਠੀਕ ਹੋ ਗਿਆ, ਠੀਕ ਹੈ।
ਹਾਂਜੀ, ਤੇ ਇਸ
ਇਹਦੇ ਇਹਦੇ ਪਿੱਛੇ ਫਿਰ ਕੋਈ ਕੁਛ ਨਹੀਂ।
ਇਹਦੇ ਪਿੱਛੇ ਮਸਜਿਦ ਆ।
Oh, ਮਸਜਿਦ ਆ।
ਹਾਂਜੀ।
Okay.
ਇਸ ਗੇਟ ਜਦੋਂ ਲਾਹੌਰ ਦੀ ਐਂਟਰੈਂਸ ਇਹ ਸੀ, ਠੀਕ ਹੈ, ਦਰਸ਼ਨ ਕਰਨ ਵਾਲੀ ਇਹਦੇ ਵਿੱਚ ਇਹ ਸ਼ਾਇਦ ਜਦੋਂ ਜਿਹੜੇ ਆ ਸਾਡੇ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ, ਉਹਨਾਂ ਨੇ ਗੱਦੀ ਸਾਂਭੀ ਸੀ। ਤੇ I think so ਮੇਰਾ ਜਿਹੜਾ ਮੰਨਣਾ, ਜਿੱਦਾਂ ਮੈਨੂੰ ਇਹ ਪਿਕਚਰ ਜਿਹੜੀ ਆ ਉਹ ਰਿਕਗਨਾਈਜ਼ ਕਰਾਉਂਦੀ ਆ, ਇਹਦਾ ਲੱਗਦਾ ਕਿ ਜਦੋਂ ਲਾਹੌਰ ਜਿਹੜਾ ਉਹਨਾਂ ਨੇ ਹੈਂਡ ਓਵਰ ਕੀਤਾ ਗਿਆ ਸੀ ਨਾ, ਤਾਂ ਉਹਨਾਂ ਨੇ ਲਾਹੌਰ ਦੀ ਬੁਨਿਆਦ ਸਿੱਖੀਜ਼ਮ ਤੇ ਰੱਖੀ ਸੀ, ਕਿਉਂਕਿ ਐਂਟਰੈਂਸ ਇਹ ਸੀ। ਖਿੜਕੀ ਤੋਂ ਮਾੜਾ ਜਿਹਾ ਉੱਤੇ ਝਾਤੀ ਮਾਰੋ, ਗੁਰੂ ਨਾਨਕ ਦੇਵ ਜੀ ਤੇ ਬੰਦਾ ਜੀ ਦੀ ਪੇਂਟਿੰਗ ਬਣੀ ਹੋਈ ਆ ਉਸ ਸਮੇਂ ਦੀ,
ਜੀ ਹਾਂ, ਥੋੜੀ ਜੀ ਹੈ।
Oh, that's one thousand years too, huh? But but
but Maharaja Ranjit Singh ਦੇ ਸਮੇਂ।
Oh, eighteen hundreds ਦਾ ਉਦੋਂ ਦੀ ਬਣੀ ਹੈ।
ਹਾਂ, ਉਦੋਂ ਦੇ ਬਣੇ ਜੀ।
Yeah. ਉਹ ਅੱਧੀ ਤਾਂ ਮਿਟ ਗਈ ਕਿ ਪਾਣੀ ਦੇ ਨਾਲ। ਉਹ ਕਿੱਦਾਂ ਉਹ
ਦੇਖੋ ਨਾ ਕਿੰਨੇ ਸਾਲ ਵੀ ਤਾਂ ਹੋ ਗਏ ਨਾ ਉਹਨੂੰ।
ਹਾਂ, ਕਿੱਦਾਂ ਹੁਣ ਅੰਦਰ ਅੱਗੋਂ ਦਾ ਹਿਸਾਬ ਨਾਲ ਥੋੜੀ ਜਿਹੀ ਰੀਮੋਡਲ ਚੱਲਦੀ ਆ। ਉਹ ਕਿੱਦਾਂ ਓਰੀਜਨਲ ਆ ਕਿਹੜੇ?
ਹਾਂਜੀ ਹਾਂਜੀ, ਓਰੀਜਨਲ ਆ, ਉਹਨੂੰ ਵਾਪਸ ਰੀਕਨਸਟਰਕਟ ਕੀਤਾ ਜਾ ਰਿਹਾ, ਠੀਕ ਹੈ, ਉਸੇ ਫਾਰਮੂਲੇ ਦੇ ਨਾਲ ਜਿਸ ਫਾਰਮੂਲੇ ਦੇ ਨਾਲ ਇਹ ਸਾਰਾ ਕੁਝ ਬਣਾਇਆ ਗਿਆ ਸੀ, ਠੀਕ ਹੈ।
ਬ੍ਰਿਕਸ ਦੇ ਨਾਲ। ਓਕੇ।
ਹੁਣ ਵਾਪਸ ਉਹ ਵਰਲਡ ਸਿਟੀ ਵਾਲੇ ਉਹਦੇ ਤੇ ਕੰਮ ਕਰ ਰਹੇ ਆ। ਹਾਂਜੀ, ਜਿਹੜੇ ਇੱਥੇ ਲੱਗੇ ਹੋਏ ਆ ਸੇਵਾ ਕਰਨ ਵਾਸਤੇ, ਉਹਨਾਂ ਵਾਸਤੇ ਕਮਰੇ ਬਣਾਏ ਹੋਏ ਆ। ਹਾਂਜੀ
ਇਹ ਮੀਆਂ, ਇਹ ਨਾਂ ਰੱਖਿਆ ਗਿਆ ਮੀਆਂ ਮੀਰ ਬਲਾਕ।
ਹਾਂਜੀ।
ਇਹ ਨਹੀਂ ਜੀ।
ਖਾਣੇ ਕੇ ਬਾਅਦ ਹੀ ਨਿਕਲੋ ਬਾਤ।
ਬਹਿ ਜਾਓ। ਲਓ ਜੀ, ਅੱਜ ਦਾ ਤਾਂ ਫਿਰ ਆਪਣਾ ਇਸ ਗੁਰੂ ਘਰ ਦਾ ਦਰਸ਼ਨਦਾਰੀ ਕਰਕੇ ਤੇ ਹੁਣ ਇਸ ਤੋਂ ਬਾਅਦ ਬਾਹਰ ਜਾ ਕੇ ਦੇਖਦੇ ਹਾਂ ਕੀ ਪਲਾਨ ਆ, ਕਿੱਧਰ ਲੈ ਕੇ ਜਾਂਦੇ ਆ ਜੀ।
ਇਹ ਹੈ ਨਹੀਂ, ਤੁਸੀਂ ਆਪ ਦੱਸੋ ਕੰਮ ਕਿਹੜੇ ਪਲਾਨ ਹੈਗਾ।
ਜਾਂ ਹਾਂਜੀ, ਗੁਰਦੁਆਰਾ ਡੇਹਰਾ ਸਾਹਿਬ, ਸ਼ਹੀਦੀ ਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ।
ਅਰਜਨ ਦੇਵ ਜੀ, ਉਹਨਾਂ ਨੂੰ ਫੋਨ ਕਰੀਏ, ਕਹਿੰਦੇ ਫੋਨ ਕਰੀਏ।